ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ 2 ਦਿਨ ਹੋ ਗਏ ਮੀਂਹ ਪੈਂਦਾ ਸੀ, 190ਵੇਂ ਦਿਨ ਚ ਮੋਰਚਾ ਚਲਿਆ ਗਿਆ। ਅੱਜ ਮਹਿਲ ਕਲਾਂ ਵਾਲੇ ਵੀਰ ਸਾਰੇ ਕਹਿੰਦੇ ਵੀ 2 ਦਿਨ ਹੋ ਗਏ ਮੀਂਹ ਪੈਂਦਾ, ਮੌਸਮ ਠੰਡ ਦਾ, ਵੀ ਆ ਪਕੌੜੇ ਪਕੂੜੇ ਬਣਾਉਣੇ ਆ। ਆਹ ਦੇਖੋ, ਇੱਧਰ ਗਿਆਨ ਸਿੰਘ ਬਾਜਵਾ ਪਕੌੜੇ ਬਣਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਦਾਂ ਸੀਗਾ ਵੀ ਜਿਹੜਾ ਕਿ ਆਪਣਾ ਮੋਰਚਾ 13 ਫਰਵਰੀ ਤੋਂ ਚੱਲਦਾ ਹੋਇਆ, ਸੋ ਉਹਦੇ ਵਿੱਚ ਆਪਣੀ ਜਿਹੜੀ 22 ਤਰੀਕ ਦੀ ਕਾਲ ਸੀਗੀ, ਉਹਦੇ ਵਿੱਚ ਆਪਾਂ ਮੰਗਿਆ ਸੀਗਾ ਮੋਰਚੇ ਦੇ ਵਿੱਚ ਵੱਡਾ ਇਕੱਠ। ਵੱਡੇ ਇਕੱਠ ਦੇ ਵਿੱਚ ਜਿਹੜਾ ਕਿ ਮਹਿਲ ਕਲਾਂ ਬਲਾਕ ਆ, ਅੱਜ ਉਹਦੇ ਵਿੱਚੋਂ ਸਾਡੇ 35 ਬੰਦੇ ਪਹੁੰਚ ਚੁੱਕੇ ਆ ਇਕਾਈਆਂ ਦੇ ਵਿੱਚੋਂ। ਸੋ ਉਹਦੇ ਵਿੱਚ ਪਤਾ ਕੀ ਆ, ਅੱਜ ਫਿਰ ਸਾਰੇ ਜਿਹੜੇ ਵੀ ਸਾਡੇ ਪ੍ਰਧਾਨ ਹੁਣੀ ਆਏ ਆ, ਕਲਾੜ ਮਾਜਰਾ ਇੱਥੇ ਕਲਾੜੇ ਵਾਲਾ ਪ੍ਰਧਾਨ ਬੈਠਾ, ਉਹ ਸਾਡਾ ਚਰਨਜੀਤ ਮੁੰਡਾ, ਸਾਡੇ ਦਰਸ਼ਨ ਗੰਗੋਰਾ ਜਿਹੜੇ ਬਲਾਕ ਦੇ ਆਗੂ ਆ, ਜਗਪਾਲ ਸਿੰਘ ਪ੍ਰਧਾਨ ਆ, ਤੇ 15-20 ਬੰਦੇ ਉਹ ਆਪਣੇ ਰੈਣ ਬਸੇਰੇ ਦੇ ਅੰਦਰ ਬੈਠੇ ਆ। ਸੋ ਭਰਾਵੋ, ਇਹ ਕਹਿੰਦੇ ਵੀ ਆ ਮੀਂਹ ਪਿਆ ਹੋਇਆ ਵੀ ਆ ਪਕੌੜੇ ਬਣਾਈਏ। ਸੋ ਭਰਾਵੋ, ਬ੍ਰੈਡ ਬਣਾਉਣ ਲੱਗੇ ਆ। ਉਹ ਤੋਂ ਬਾਅਦ ਇੱਧਰ ਗੋਭੀ ਵਗੈਰਾ, ਗੋਭੀ ਵਾਲੇ ਪਕੌੜੇ ਤੇ ਆਲੂ ਵਾਲੇ ਪਕੌੜੇ ਉਹ ਵੀ ਬਣਾਉਣੇ ਆ ਬਾਅਦ ਦੇ ਵਿੱਚ। ਸੋ ਭਰਾਵੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਜਿਵੇਂ ਮਹਿਲ ਕਲਾਂ ਬਲਾਕ ਕੰਨੀਓਂ ਅੱਜ 25-30 ਬੰਦੇ ਪਹੁੰਚੇ ਆ, ਕੱਲ ਸਾਡੇ ਫੇਰ ਬਲਾਕ ਦੇ ਘੱਟੋ ਘੱਟ 15 ਬੰਦੇ ਹੋਰ ਆਉਣਗੇ। ਸੋ ਭਰਾਵੋ, ਇਸ ਕਰਕੇ ਕਹਿੰਦੇ ਆ, ਜਿਵੇਂ ਆਪਣੇ 85 87 ਬਲਾਕ, 82 ਬਲਾਕ ਸਿੱਧੂਪੁਰ ਜਥੇਬੰਦੀ ਦੇ ਚੱਲਦੇ ਆ, ਹਰ ਬਲਾਕ ਦੇ ਵਿੱਚੋਂ ਜੇ ਆਪਾਂ 40 ਬੰਦੇ ਪਹੁੰਚਦੇ ਕਰਦੇ ਆ, ਸੋ ਭਰਾਵੋ, ਮੋਦੀ ਸਰਕਾਰ ਇਹੋ ਜਿਹੀ ਨਹੀਂ ਵੀ ਝੁਕੇਗੀ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ। ਹੁਣ ਪ੍ਰਧਾਨ ਜੀ ਹੁਣੀ ਸਾਡਾ ਜਿਹੜਾ ਰੈਣ ਬਸੇਰਾ ਸਾਰਾ ਉਹ ਦਿਖਾਉਣਗੇ। ਇੱਧਰ ਚਰਨਜੀਤ ਸਾਡੇ ਜਿਹੜੇ ਗੋਭੀ ਤੇ ਆਲੂ ਵਾਲੇ ਪਕੌੜੇ ਬਣਾਉਣੇ ਆ, ਉਹ ਵੀ ਦਿਖਾਉਣਗੇ।
ਚਰਨਜੀਤ ਸਿੰਘ ਬਜੀਤ ਕੇ।
ਹਾਂਜੀ ਪ੍ਰਧਾਨ ਜੀ, ਅੱਜ ਮੀਂਹ ਪੈ ਗਿਆ ਸੀਗਾ, ਕਹਿੰਦੇ ਵੀ ਪਕੌੜੇ ਖਾਣੇ ਨੇਗੇ ਜਿੰਨੇ ਵੀ ਆਪਣੇ ਗੇ 25-26 ਬੰਦੇ ਆਏ ਹੋਏ ਨੇ ਮਹਿਲ ਕਲਾਂ ਬਲਾਕ ਦੇ। ਕਹਿੰਦੇ ਪਕੌੜੇ ਪਕੌੜੇ ਲਿਆ ਕੇ ਚਲੋ ਲਾਹ ਰਹੇ ਨੇਗੇ। ਉਧਰ ਗਿਆਨ ਸਿੰਘ ਬਾਜਵਾ ਬਣਾ ਰਿਹਾ ਹੈਗਾ, ਇਧਰ ਮੈਂ ਕੱਟ ਰਿਹਾ ਹੈਗਾ ਆਲੂ ਤੇ ਗੋਭੀ। ਬਾਕੀ ਆਪਣੇ ਬੰਦੇ ਉਧਰ ਖਾ ਰਹੇ ਨੇਗੇ ਉਧਰ।
ਹਾਂਜੀ।
ਆਜੋ ਆਜੋ, ਲੰਘਿਓ।
ਕਿਵੇਂ ਮਾਸੇ ਬੋਲ।
ਕੋਈ ਨਾ।
ਉਹ ਬੰਦਾ ਹੀ ਕਰ ਦੇਗਾ ਜੀ, ਬੰਦਾ ਰੋਟੀਆਂ ਦੇ ਆ ਗਏ ਜੀ। ਚਲੋ ਚਲੋ।
ਇੱਧਰ ਹੁਣ ਤੁਹਾਨੂੰ ਦਿਖਾਉਂਦੇ ਆ ਆਪਣਾ ਰੈਣ ਬਸੇਰਾ। ਆ ਏਸੀ ਉਸੀ ਲੱਗਿਆ ਹੋਇਆ, ਚੱਲ ਰਿਹਾ। ਇਹਦੇ ਅੰਦਰ ਵੀਰ ਕੁਛ ਬ੍ਰੈਡ ਪਕੌੜਾ ਖਾਈ ਜਾਂਦੇ ਆ। ਆਏ ਮੰਜੇ ਮੁੰਜੇ ਲਾ ਕੇ ਪੂਰਾ ਵਧੀਆ ਏਸੀ ਉਸੀ ਲਾ ਕੇ ਜੁਗਾੜਮੈਂਟ ਬਣਾਇਆ ਆਪਣਾ।
ਇੱਧਰ ਆਪਣਾ ਖੜ੍ਹੀਆਂ ਟਰਾਲੀਆਂ, ਮੋਰਚੇ ਦੇ ਵਿੱਚ ਪੂਰਾ ਇਕੱਠ ਹੈ। ਉਧਰ ਝਾਣਕੇ ਵਾਲਾ ਵੀਰ ਬੈਠਾ, ਉਧਰ ਵੀ ਆਪਣਾ ਇੱਕ ਕਮਰਾ ਸੌਰ ਵਾਲੇ ਵੀਰਾਂ ਦਾ। ਇਹਦਾ ਟਰਾਲੀਆਂ ਖੜ੍ਹੀਆਂ ਸਾਰੀਆਂ ਆਪਣੀਆਂ ਮਹਿਲ ਕਲਾਂ ਬਲਾਕ ਦੀਆਂ। ਕਲਾਲ ਮਾਜਰੇ ਦਾ ਟਰੈਕਟਰ ਖੜ੍ਹਾ 911 ਐਂਟਰ।
ਕੀ ਹਾਲ ਆ ਬਾਈ?
ਠੀਕ ਹੈ ਜੀ, ਠੀਕ ਹੈ, ਵਧੀਆ। ਮੋਰਚਾ ਪੂਰਾ ਭਰਿਆ ਵਾ, ਹੁਣ ਕੰਮ ਧੰਦਾ ਨਿਬੜ ਗਿਆ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ। ਇਧਰ ਝਹਾਨਕੇ ਵਾਲਿਆਂ ਦਾ ਖੜ੍ਹਾ 2511, ਉਹ ਟੈਂਕੀ ਖੜ੍ਹੀ ਆ ਆਪਣੀ, ਇਹਦਾ ਗੱਡੀ ਖੜ੍ਹੀ ਆ ਆਪਣੀ, ਆ ਟਰਾਲੀ ਆ ਇੱਥੇ ਤੱਕ ਖੜ੍ਹੀਆਂ ਆਪਣੀਆਂ, ਉਹ ਉੱਥੋਂ ਲੈ ਕੇ ਇੱਧਰ ਆ। ਇਧਰਲੇ ਪਾਸੇ ਆਪਣੇ ਆਹ ਸਾਰੇ ਬਣਾਇਆ ਵਾ ਰਹਿਣ ਬਸੇਰਾ। ਇੱਧਰ ਆ ਰੋਟੀ ਟੋਕ ਵਾਲਾ ਜਗਾੜਮੈਂਟ ਆ ਰਿਹਾ, ਟਰਾਲੀਆਂ ਖੜ੍ਹੀਆਂ ਨੇ, ਇੱਧਰ ਆ ਗੱਡੀ ਖੜ੍ਹੀ ਆ, ਆਹ ਟੈਂਕੀ ਖੜ੍ਹੀ ਆ। ਸਹੀ ਆ, ਕਿਸੇ ਵੀਰ ਨੇ ਆਉਣਾ ਹੋਵੇ, ਆਹ ਚਿੱਟੀ ਟੈਂਕੀ ਆ ਆਪਣੀ। ਜਦੋਂ ਆਪਾਂ ਇੱਧਰੋਂ ਪਿੰਡ ਬੰਨੀਓਂ ਆਉਂਦੇ ਹਾਂ ਸਿੱਧਾ, ਇੱਥੇ ਆ ਖੜ੍ਹੀ ਆ ਟੈਂਕੀ। ਟੈਂਕੀ ਦੇ ਕੋਲੇ ਇੱਥੋਂ ਹੀ ਆਪਣਾ ਚੱਲਦਾ ਇੱਧਰ ਨੂੰ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਪਹੁੰਚੋ, ਕਿਉਂਕਿ ਹੁਣ ਕੰਮ ਧੰਦਾ ਨਿਬੜ ਗਿਆ ਸਾਰਾ, ਮੋਰਚਾ ਪੂਰਾ ਸਿਖਰਾਂ ਤੇ ਆ। ਛੇਤੀ ਤੋਂ ਛੇਤੀ ਹੁਣ ਮੰਨ ਲਓ ਵੀ ਆਪਣਾ ਕੰਮ ਜੇ ਆਪਾਂ ਇਕੱਠ ਵਧਾਈਏ, ਛੇਤੀ ਨਿਬੜ ਜਾਣਾ ਆ। 20 ਤਰੀਕ ਨੂੰ ਫੈਸਲਾ ਆਉਣਾ ਸੀਗਾ ਕੋਈ। ਸਾਰੇ ਵੀਰਾਂ ਨੂੰ ਫੇਰ ਮੈਂ ਬੇਨਤੀ ਕਰਦਾ ਵੀ ਮੋਰਚੇ ਦੇ ਵਿੱਚ ਪਹੁੰਚੋ, ਇਕੱਠ ਵਧਾਈਏ ਆਪਾਂ। ਜਿਵੇਂ ਆਪਾਂ 13 ਤਰੀਕ ਨੂੰ ਆਏ ਸੀ, ਪਹਿਲਾਂ ਇੱਥੇ ਅੱਥਰੂ ਗੈਸ ਦੇ ਗੋਲੇ ਜਦੋਂ ਚੱਲਦੇ ਸੀ, ਉਦੋਂ ਇਕੱਠ ਸੀ ਜਿਵੇਂ ਉਵੇਂ ਜਿਵੇਂ ਇਕੱਠ ਬਣਾ ਕੇ ਸਰਕਾਰ ਝੁਕੀ ਹੋਈ ਹੈ, ਨੇੜੇ ਹੀ ਹੈ।
ਭਰਾਵੋ ਚੜ੍ਹਦੀ ਕਲਾ ਦੇ ਵਿੱਚ ਆ ਮੋਰਚਾ, ਪਹੁੰਚੋ ਸਾਰੇ। ਹੁਣ ਤਾਂ ਮੋਰਚਾ ਸਿਖਰਾਂ ਤੇ ਪਹੁੰਚਿਆ ਹੋਇਆ। ਅਜੇ ਤੱਕ ਬੇਨਤੀ ਕਰ ਸਕਦੇ ਆ, ਪਹੁੰਚੋ ਭਰਾਵੋ ਸਾਰੇ ਬਲਾਕ ਹੀ, ਖਾਸ ਕਰਕੇ ਸਿੱਧੂਪੁਰ ਜਥੇਬੰਦੀ ਦੇ। ਪਹੁੰਚੋ ਭਰਾਵੋ, ਸਾਰੇ ਹੀ ਪਹੁੰਚੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।